ਕੀ ਗੱਲਬਾਤ ਹੋਈ ਹੈ, ਤੁਹਾਡੇ ਕੀ ਲੱਗਦੇ?
ਸੰਦੀਪ ਸਿੰਘ ਮੇਰੇ ਹਸਬੈਂਡ ਸੀ। ਉਹਨਾਂ ਨੂੰ ਨਾ ਜਿਹੜੇ ਇੰਸਪੈਕਟਰ ਸੀ ਅਮਨਦੀਪ ਸਿੰਘ, ਸਿਵਲ ਵਰਦੀ ਚ ਆਉਂਦੇ ਸੀ, ਮੈਨੂੰ ਨਹੀਂ ਪਤਾ ਹੁਣ ਉਹ ਸੀਆਈਏ ਸਟਾਫ ਸੀ ਕਿ ਦੂਸਰੇ ਸੀ, ਪਰ ਆਉਂਦੇ ਸਾਡੇ ਘਰ ਸਿਵਲ ਵਰਦੀ ਚ ਸੀ। ਇਹਨਾਂ ਦੇ ਕੋਈ ਮੇਰੇ ਹਸਬੈਂਡ ਦਾ ਕੋਈ ਦੋਸਤ ਸੀ, ਉਹਨਾਂ ਦਾ ਕੋਈ ਚੱਕਰ ਪਿਆ ਸੀ, ਜਾਅਲੀ ਕਰੰਸੀ ਦਾ ਕੋਈ ਪਿਆ ਸੀ ਤੇ ਉੱਥੋਂ ਅੰਮ੍ਰਿਤਸਰ ਪੁਲਿਸ ਨੇ ਉਹਨਾਂ ਨੂੰ ਫੜਿਆ ਸੀ। ਉਹਦੇ 'ਚ ਕਿਤੇ ਝੂਠਾ ਉਹ ਮੁੰਡੇ ਨੇ ਆਪਣੇ ਬਚਣ ਵਾਸਤੇ ਇਹਦਾ ਨਾਂ ਵੀ ਵਿੱਚ ਲੈ ਲਿਆ। ਤੇ ਇਹਨੂੰ ਜੇ ਲੈ ਕੇ ਗਏ ਤੇ FIR ਕਰ ਦਿੰਦੇ, ਇਹਨਾਂ ਨੇ FIR ਨਹੀਂ ਕੀਤੀ। ਇਹਨਾਂ ਨੇ 1 ਮਹੀਨੇ ਤੋਂ 26 ਤਰੀਕ ਨੂੰ ਫਰਵਰੀ ਨੂੰ ਇਹ ਲੈ ਕੇ ਗਏ, ਘਰੋਂ ਲੈ ਕੇ ਗਏ। ਚਾਰ ਮੁਲਾਜ਼ਮ ਆਏ ਸੀ, ਉਹਨਾਂ 'ਚ ਇੱਕ ਖੁਸ਼ਪ੍ਰੀਤ ਭਾਜੀ ਸੀ, ਇੱਕ ਪਤਾ ਨਹੀਂ, ਦੋਵਾਂ ਦਾ ਮੈਨੂੰ ਨਾਂ ਨਹੀਂ ਪਤਾ, ਇੱਕ ਸਰਦਾਰ ਸੀ ਤੇ ਦੋ ਇੱਕ ਹੋਰ ਸੀ ਉਹਨਾਂ ਦੇ ਨਾਲ। ਇਹ ਚਾਰੇ ਜਣੇ ਆਏ ਸੀ। ਚਾਰੇ ਜਣੇ ਆ ਕੇ ਇਹਨਾਂ ਨੂੰ 4:30, 4:45 ਦੇ ਕਰੀਬ ਜਿਹੜੀ ਆ 26 ਫਰਵਰੀ ਨੂੰ ਘਰੋਂ ਲੈ ਗਏ ਸੀ। ਤੇ 27 ਫਰਵਰੀ ਨੂੰ ਮੇਰੀ ਐਨੀਵਰਸਰੀ ਸੀ ਤੇ ਮੈਂ ਕਿਹਾ ਸੀ ਕਿ ਭਾਜੀ ਇਹਨਾਂ ਨੂੰ ਅੱਗਾਂ ਨੂੰ ਰਾਤ ਨੂੰ ਫੋਨ ਕਰਕੇ ਕਹਿੰਦੇ ਆ ਕਿ ਆਪਾਂ ਇਹਨੂੰ ਕੱਲ੍ਹ ਜਾਂ ਪਰਸੋਂ ਤੱਕ ਪੁੱਛ ਪੜਤਾਲ ਕਰਕੇ ਛੱਡ ਦਾਂਗੇ। ਪਰ ਇਹਨਾਂ ਨੇ ਕੀ ਕੀਤਾ ਕਿ 26, 27 ਤਰੀਕ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਇਹਨਾਂ ਨੂੰ ਭੇਜ ਦਿਓ, ਕਹਿੰਦੇ ਨਹੀਂ ਹਜੇ ਸਾਡਾ ਕੰਮ ਨਹੀਂ ਹੋਇਆ, ਹਜੇ ਨਹੀਂ ਇਹ ਆ ਸਕਦਾ। ਔਰ ਤੋਂ 2-3 ਦਿਨ ਬਾਅਦ ਇਹਨੂੰ ਛੱਡ ਕੇ ਗਏ ਆ। ਜਦੋਂ 2-3 ਦਿਨ ਬਾਅਦ ਛੱਡ ਕੇ ਗਏ ਆ, ਔਰ ਤੋਂ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਵਾ, ਕਿਹੜੀ ਪੁਲਿਸ ਵਾਲੇ ਸੀ ਦੋ ਕੋਈ ਮੁਲਾਜ਼ਮ ਸੀ, ਉਹ ਡੇਰਿਓਂ ਆਏ ਸੀ ਤੇ ਉਹ ਇਹਨਾਂ ਨੂੰ ਲੈ ਗਏ ਸੀ। ਫੇਰ ਉੱਥੋਂ ਜਦੋਂ ਇਹ ਬੈਠੇ, ਉੱਥੋਂ ਵੀ ਕਹਿੰਦੇ ਇਹਨੂੰ ਪੁੱਛ ਪੜਤਾਲ ਕਰਨੀ, ਪੁੱਛ ਪੜਤਾਲ ਕਰਕੇ ਉੱਥੇ ਇਹਨੂੰ ਛੱਡ ਗਏ। ਫੇਰ ਜਿਹੜੇ ਅੰਮ੍ਰਿਤਸਰ ਵਾਲੇ ਸੀ, ਉਹ ਕਹਿੰਦੇ ਆਪਾਂ ਤੈਨੂੰ ਬਚਾਉਂਦੇ ਆ, ਆਪਾਂ ਤੈਨੂੰ ਲੈ ਜਾਂਦੇ ਆ। ਫੇਰ ਉਹ ਆਪਣਾ ਇਹਨੂੰ ਲੈ ਗਏ ਆ। ਫੇਰ ਜਦੋਂ ਇਹਨੂੰ ਲੈ ਕੇ ਗਏ ਆ, ਫੇਰ ਇਹਨੂੰ ਕਿੰਨੇ ਦਿਨ ਇਹਨਾਂ ਨੇ ਰੱਖਿਆ ਵਾ, ਫੇਰ ਇਹਨੂੰ ਘਰ ਛੱਡ ਜਾਂਦੇ, ਫੇਰ ਲੈ ਜਾਂਦੇ ਸੀ। ਪਤਾ ਨਹੀਂ ਕਿਹੜੇ ਕਿਹੜੇ ਆਪ ਇਹਨਾਂ ਨੇ ਉਹਨੂੰ ਟੌਰਚਰ ਕਰ ਕਰਕੇ ਕਿਹੜੇ ਗੈਂਗਸਟਰ ਪਾਰਟੀ ਸੀ, ਉਹਨਾਂ ਨਾਲ ਇਹਦੀ ਗੱਲ ਕਰਵਾਉਂਦੇ ਸੀ, ਜਾਣ ਬੁੱਝ ਕੇ ਉਹਨੂੰ ਟੌਰਚਰ ਕਰਕੇ ਉਹਨਾਂ ਕੋਲ ਗੱਲ ਕਰਵਾਉਂਦੇ ਸੀ। ਮੈਨੂੰ ਨਹੀਂ ਪਤਾ ਉਹ ਕਿਹੜੀ ਗੈਂਗਸਟਰ ਪਾਰਟੀ ਸੀ, ਪਰ ਉਹਨਾਂ ਨਾਲ ਟੌਰਚਰ ਕਰਕੇ ਇਹਨੂੰ ਗਲਤ ਮਲਤ ਬੋਲ ਕੇ ਅਸੀਂ ਤੈਨੂੰ ਫਸਾ ਦਾਂਗੇ, ਤੇਰੀ UAP ਧਾਰਾ ਲਾ ਦਾਂਗੇ, ਉਹਦੇ ਫਸਾ ਕੇ ਇਹਦੇ ਕੋਲ ਗਲਤ ਕੰਮ ਕਰਵਾਇਆ। ਰਾਤੀ ਮੇਰੇ ਨਾਲ ਗੱਲ ਹੋਈ ਆ। 4 ਦਿਨ ਪਹਿਲਾਂ ਸਾਡੇ ਘਰੋਂ ਤਿੰਨ ਮੁਲਾਜ਼ਮ ਆਏ ਆ, ਰੋਟੀ ਖਾ ਕੇ ਗਏ, ਇਹਨੂੰ 10:30 ਵਜੇ ਘਰੋਂ ਲੈ ਕੇ ਗਏ ਆ ਤੇ ਸਾਨੂੰ ਕਹਿੰਦੇ ਆਪਾਂ ਸਹੀ ਸਲਾਮਤ 4-5 ਦਿਨਾਂ ਚ ਇਹਨੂੰ ਘਰ ਛੱਡ ਜਾਂਗੇ। ਰਾਤੀ ਮੈਨੂੰ 9:30 ਵਜੇ ਫੋਨ ਇਹਨਾਂ ਨੇ ਕੀਤਾ ਵਾ। ਪਹਿਲਾਂ ਸ਼੍ਰੀ ਚੰਦ ਬਾਬਾ ਜੀ ਦੇ ਮੱਥਾ ਟੇਕ ਕੇ ਆਏ, ਉੱਥੋਂ ਕਹਿੰਦੇ ਆ ਕਿ ਹੁਣ ਮੈਂ ਨਾ ਚੱਲਾਂ ਵਾਂ, ਮੇਰਾ ਨਾ ਜਿਹੜਾ ਆਪਾਂ ਮਿਸ਼ਨ ਤੇ ਜਾਣਾ ਸੀ, ਆਪਾਂ ਉਹ ਮਿਸ਼ਨ ਤੇ ਚੱਲੇ ਆ। ਤੇ ਮੈਨੂੰ ਫੋਨ ਫੇਰ ਦੁਬਾਰਾ 9:30 ਵਜੇ ਫੋਨ ਕਰਕੇ ਕਹਿੰਦੇ ਆ ਕਿ ਮੈਂ ਜਿੱਥੇ ਆਉਣਾ ਸੀ ਆਪਾਂ ਉੱਥੇ ਪਹੁੰਚ ਗਏ ਆ, ਤੁਸੀਂ ਮੈਨੂੰ ਅਜੇ ਫੋਨ ਨਾ ਕਰਿਓ, ਜੇ ਮੇਰੀ ਰਿੰਗ ਵੱਜ ਗਈ ਮੇਰੀ ਜਾਨ ਤੇ ਖਤਰਾ ਹੋ ਜਾਣਾ ਵਾ, ਸਾਰੇ ਪੁਲਿਸ ਵਾਲਿਆਂ ਨੇ ਪਿੱਛੇ ਹੋ ਜਾਣਾ ਵਾ ਤੇ ਮੈਂ ਰਹਿ ਜਾਣਾ ਵਾ। ਇਹਨਾਂ ਨੇ ਉਹੀ ਕੰਮ ਕੀਤਾ, ਉਹਨੂੰ ਉੱਥੇ ਹੀ ਛੱਡ ਕੇ ਪਤਾ ਨਹੀਂ ਕੀ ਉਹ ਤੇ ਡੈੱਡ ਬੋਡੀ ਸਾਨੂੰ ਤੇ ਡੈੱਡ ਬੋਡੀ ਵੱਲੋਂ ਵੀ ਸਵੇਰੇ ਪਤਾ ਲੱਗਾ ਉਹਨੂੰ। ਸਾਰੇ ਜਿਹੜੇ ਵੀ ਉਹਦੇ ਨਾਲ ਗਏ ਦੇ ਨਾ ਗਏ ਹੈਗੇ ਸੀ, ਖੁਸ਼ਪ੍ਰੀਤ ਭਾਜੀ ਜ਼ਰੂਰ ਹੈਗੇ, ਮੈਨੂੰ ਪੱਕਾ ਪਤਾ, ਕਿਉਂਕਿ ਹਰ ਵਾਰੀ ਉਹੀ ਨਾਲ ਜਾਂਦੇ ਹੀ ਜਾਂਦੇ ਸੀ।
ਤੁਹਾਨੂੰ ਕੀ ਲੱਗਦਾ ਕੀ ਗੱਲ ਹੋਈ ਹੈ?
ਕੀ ਲੱਗਦਾ ਕੀ ਕੀਤਾ ਕੀ?
ਮੈਨੂੰ ਲੱਗਦਾ ਪੁਲਿਸ ਵਾਲਿਆਂ ਨੇ ਜੋ ਕੀਤਾ, ਪੁਲਿਸ ਵਾਲਿਆਂ ਨੇ ਕੀਤਾ, ਇਹਨਾਂ ਨੂੰ ਫੜਨਾ ਚਾਹੀਦਾ ਵਾ। ACP ਪ੍ਰਗਿਆ ਜੈਨ ਮੈਡਮ ਹੀ ਪਹਿਲਾਂ ਉਹ ਇਸ ਕੇਸ 'ਚ ਇਨਵੋਲਵਡ ਸੀ, ਉਹਨੇ ਇਹਨਾਂ ਨੂੰ ਧੱਕਿਆ ਸੀ ਪਹਿਲਾਂ। ਉਹ ਇਹਨੂੰ ਲੈ ਕੇ ਆਈ ਸੀ, ਆਪਾਂ ਤੇਰੇ ਨਾਲ ਇਨਸਾਫ ਕਰਾਂਗੇ, ਤੇਰੀ ਵਾਈਫ ਨੂੰ ਜੋਬ ਦਵਾਵਾਂਗੇ, ਉਹਨੇ ਗ੍ਰੈਜੂਏਸ਼ਨ ਕੀਤੀ ਆ, ਇਦਾਂ ਇਦਾਂ ਗੱਲਾਂ 'ਚ ਵਿਚਾਰੇ ਨੂੰ ਲਿਆਂਦਾ। ਉਹਨਾਂ ਦੀਆਂ ਗੱਲਾਂ 'ਚ ਆ ਕੇ ਇਹਨਾਂ ਨੇ ਉਹਨੂੰ ਮਾਰ ਹੀ ਛੱਡਿਆ ਇਹਨਾਂ ਨੇ। ਹੁਣ ਆਏ ਵੀ ਨਹੀਂ ਆ, ਵੇਖ ਲਓ, ਕੋਈ ਨਹੀਂ ਹੈਗਾ ਇੱਥੇ।
ਕਿਹੜੇ ਕਿਹੜੇ ਗੈਂਗਸਟਰ ਦਾ ਨਾਂ ਲੈਂਦੇ ਸੀ, ਕੋਈ ਦੱਸਦੇ ਸੀ ਕਿਹੜੇ ਗੈਂਗਸਟਰ ਨਾਲ ਜੋੜ ਰਹੇ?
ਮੈਨੂੰ ਨਹੀਂ ਪਤਾ, ਮੈਨੂੰ ਕਹਿੰਦੇ ਤੈਨੂੰ ਨਹੀਂ ਦੱਸਣਾ, ਤੇਰੇ ਤੇ ਗੱਲ ਨਹੀਂ ਆਣੀ ਚਾਹੀਦੀ। ਬਸ ਮੈਨੂੰ ਇੰਨਾ ਪਤਾ ਵਾ, ਮੇਰੇ ਕੋਲ ਉਹਨਾਂ ਦੀ ਇੱਕ ਵੀਡੀਓ ਪਈ ਆ, ਹੋਰ ਚ ਉਹਨਾਂ ਨੇ ਦੱਸਿਆ ਵਾ ਕਿ ਮੇਰੇ ਕੋਲ ਟੌਰਚਰ ਕਰਕੇ ਕੰਮ ਕਰਵਾਉਣ ਦੇ। ਉਦੋਂ ਉਹ ਘਰ ਆਏ ਸੀ।
ਕਿਹੜਾ ਕੰਮ ਕਰਵਾ ਦੱਸਿਆ ਕੋਈ?
ਮੈਨੂੰ ਨਹੀਂ ਪਤਾ, ਕੋਈ ਕੋਈ ਰਫਲਾ ਰੁਫਲਾ ਦੀ ਗੱਲਾਂ ਚੱਲਦੀਆਂ ਸੀ, ਮੈਨੂੰ ਉਹ ਤੋਂ ਇਲਾਵਾ ਕੁਝ ਨਹੀਂ ਪਤਾ, ਕਿਉਂਕਿ ਉਹ ਚਾਹੁੰਦੇ ਸੀ ਕਿ ਸਾਡੇ ਤੇ ਕੋਈ ਗੱਲ ਨਾ ਆਵੇ, ਇਸ ਕਰਕੇ ਉਹ ਜਿੱਦਣ ਘਰ ਆਏ ਸੀ, ਪਤਾ ਨਹੀਂ ਉਦੋਂ ਉਹਨਾਂ ਨੇ ਰੈੱਡ ਕਲਰ ਦੀ ਟੀ-ਸ਼ਰਟ ਪਾਈ, ਰੈੱਡ ਕਲਰ ਦੀ ਟੀ-ਸ਼ਰਟ 'ਚ ਉਹਨਾਂ ਨੇ ਆਪਣਾ ਬਿਆਨ ਦਿੱਤਾ ਰੂਮ 'ਚ ਬਹਿ ਕੇ ਇਕੱਲੇ, ਕਿਉਂਕਿ ਉਦਣ ਵੀ ਉਹਨਾਂ ਨੇ ਸ਼ਾਮ ਨੂੰ ਉਹਨਾਂ ਨੂੰ ਘਰੋਂ ਲੈ ਕੇ ਜਾਣਾ ਸੀ।
ਕੋਈ ਬੰਦਾ
ਉਹ ਵੀਡੀਓ ਮੇਰੇ ਕੋਲ ਪਈ ਆ, ਜਿਸ 'ਚ ਉਹ ਵੇਖੋ ਵੀਡੀਓ ਪਈ ਆ।
ਹੁਣ ਤੁਹਾਨੂੰ ਲੱਗਦਾ ਮੌਤ ਕਿਵੇਂ ਹੋਈ ਸੀ?
ਮੈਨੂੰ ਨਹੀਂ ਪਤਾ, ਕਿਉਂਕਿ ਪੁਲਿਸ ਵਾਲੇ ਨਾਲ ਹੀ ਉਹ ਵੀ ਕਰ ਸਕਦੇ, ਉਹਨਾਂ ਨੇ ਕਰਤੀ ਹੋਏਗੀ, ਮੈਨੂੰ ਨਹੀਂ ਪਤਾ, ਕਿਉਂਕਿ ਸਾਡੇ ਵੱਲੋਂ ਤਾਂ ਲੈ ਕੇ ਉਹੀ ਗਏ ਸੀ ਨਾ, ਕੰਮ ਤੇ ਉਹ ਕਰਵਾਉਣ ਦੇ।
ਕੀ ਮੰਗ ਕੀ ਕਰਦੇ?
ਕੀ ਮੰਗ ਕਰਦੇ, ਜਾਂਚ ਹੋਣੀ ਚਾਹੀਦੀ ਹੈ?
ਜਾਂਚ ਜ਼ਰੂਰ ਹੋਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਵਾ। ਜਿਨ੍ਹਾਂ ਨੇ ਇਹ ਕੀਤਾ ਵਾ, ਉਹਨਾਂ ਨੂੰ ਵੀ ਇਦਾਂ ਹੀ ਮਿਲਣਾ ਚਾਹੀਦਾ ਵਾ। ਮੇਰਾ ਘਰ ਉਜਾੜਤਾ, ਮੇਰੇ ਪਿਓ, ਮੇਰੇ ਬੱਚੇ ਦਾ ਪਿਓ ਲੈ ਗਏ ਆ, ਜਿੱਥੇ ਉਹ ਵਿਚਾਰਾ ਆਇਆ ਵੀ ਨਹੀਂ, ਇਹਨਾਂ ਨੇ ਪਹਿਲਾਂ ਹੀ ਖੋਹ ਲਿਆ ਉਹਦੇ ਕੋਲੋਂ।
ਹੁਣ ਅਸੀਂ ਗੈਂਗਸਟਰ।